ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌ ਕੁ ਵਜੇ ਲਗਭਗ ਜੀ। ਮੇਰੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਵਜਾ ਕੇ ਬਾਹਰ ਲਗਾ ਤੇ ਦੂਜੇ ਨੰਬਰ ਤੇ ਮੈਂ ਮਾੜਾ ਜਾ ਕੇ ਆਵਾਂ, ਫਿਰ ਆ ਕੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਹੋਣਾ ਵੀ ਕੀ ਬਣਦਾ। ਹੁਣ ਮੈਂ ਪੰਦਰਾਂ ਮਿੰਟ ਹੀ ਗੇੜਾ ਲਾਇਆ ਹੋਣਾ ਅਪ ਡਾਊਨ ਦਾ, ਟੈਨਸ਼ਨ ਨਾ ਵੱਡਾ। ਉਹ ਏਡਾ ਦੁੱਖ ਆ ਤੜਕੋ ਤੜਕੇ ਉੱਠਣ ਦਾ, ਸੌਂ ਲੱਗੇ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਘਰੇ। ਹੂੰ, ਲਾਈਟਾਂ ਲੂਟਾਂ ਵੀ ਜਗੀ ਜਾਂਦੀਆਂ ਜੀ। ਇੱਕ ਮਿੰਟ ਖੜ ਜਾਓ, ਗੇਟ ਓਪਨ ਕਰ ਲਗੇ ਫਿੰਗਰਪ੍ਰਿੰਟ ਲਾ ਕੇ। ਓਕੇ, ਇੱਕ ਮਿੰਟ ਰੁਕੋ, ਮੁੜ ਮੋਟਰਸਾਈਕਲ ਅੰਦਰ ਕਰੀਏ। ਹਾਂਜੀ ਮੇਰੇ ਦੋਸਤੋ, ਉੱਠ ਗਏ ਜੀ। ਫੇਰ ਆਪਾਂ ਵਿਸ਼ਰਾਮ ਅਵਸਥਾ ਚ ਹੋ ਗਈ ਸੀਗੀ ਆ ਕੇ। ਕਹਿੰਦਾ ਨੀਂਦ ਬਾਹਲੀ ਆਉਂਦੀ ਹੈ, ਪਤਾ ਨਹੀਂ ਕੀ ਕਾਰਨ ਹੈ, ਇੰਨੀ ਕੁ ਜ਼ਿਆਦਾ ਨੀਂਦ ਆਉਂਦੀ ਹੈ ਨਾ, ਬਸ ਪੁੱਛੋ ਹੀ ਨਾ। ਆਹ ਡੋਰ ਦੋ ਰੰਗੀ ਹੁੰਦੀ ਹੈ ਬਾਬੇ ਗੁੱਟ ਵਾਲੀ ਕਿ ਆ ਥੱਲੋਂ ਕਿ ਖਰਾਬ ਹੋਈ ਪਈ ਆ? ਆ ਦੇਖੋ, ਚਲੋ ਛੱਡੋ, ਇਹ ਤਾਂ ਕੋਈ ਬਸ ਕੰਮ ਹੀ ਨਹੀਂ ਆਪਣੇ ਤਾਂ ਹੁਣ ਤੋਂ ਹੀ ਪਏ ਰਹਿ ਗਏ ਆਪਣੇ ਮੋਨੋਫਿਲ, ਮੋਨੋਕਾਈਟ ਤੇ ਆਪਣੀ ਬਲੈਕ ਪੈਂਥਰ ਤੇ ਪਾਂਡਾ ਤੇ ਇਹ ਵੋ। ਚਲੋ ਕੀ ਕਰਨਾ ਆਪਾਂ ਜਵਾਕਾਂ ਨੂੰ ਦੇ ਦਿਆਂਗੇ, ਉਹਨਾਂ ਨਾਲ ਜਾਣ ਕੇ ਹਾਸੀ ਕਿਹੜੀ ਚੌੜ ਕਰ ਲੈਂਦੇ। ਉਹ ਭੈਣ ਨੇ ਚੋਰ ਆ ਕੇ ਭਰਨ ਲੱਗ ਜਾਂਦੇ ਹੈਗੇ ਜਿਹੜੇ ਮੇਰੇ ਆਹ ਭਤੀਜੇ ਜੇ ਆ, ਬੜੇ ਚੰਦਰੇ ਆ ਉਹ ਸਾਰੇ, ਤਾਂ ਕਰਕੇ। ਤੇ ਬਾਕੀ ਯਾਰ ਅੱਜ ਮੈਂ ਕਹਿਣਾ ਵੀ ਆਪਾਂ ਐਂ ਕਰਦੇ ਆ, ਅੱਜ ਆਪਾਂ ਮੱਕੀ ਧੋ ਲੈਂਦੇ ਆ, ਧੁੱਪ ਲੱਗੀ ਆ ਚੰਗੀ, ਤੇ ਮੱਕੀ ਧੋ ਕੇ ਲੈਂਦੇ ਆ ਸੁਕਾ, ਫਿਰ ਉਦੋਂ ਬਾਅਦ ਹੋਰ ਕੰਮਾਂ ਕੁੰਮਾਂ 'ਚ ਪੈ ਜਾਂਗੇ ਕਿ ਨਹੀਂ। ਇੱਧਰੋਂ ਲਾਈਟ ਕਿਹਨੇ ਬੰਦ ਕਰਤਾ ਯਾਰ? ਅੱਛਾ ਲਾਈਟ ਹੀ ਗਈ, ਲਾਈਟ ਤਾਂ ਕਿਹਨੇ ਬੰਦ ਕਰਨਾ, ਹੁਣ ਕਰਦੇ ਆ। ਮੈਂ ਵੀ ਆਖਿਆ ਲਾਈਟ ਬੰਦ ਕਰਨ ਵਾਲਾ ਤਾਂ ਬੰਦਾ ਹੀ ਨਹੀਂ ਆਇਆ ਅੱਜ। ਹੂੰ ਹਾਂ ਪੁੱਤਰੋ, ਕਿਉਂ? ਬਾਕੀ ਵੀ ਜਿਹੜੇ ਇੱਧਰ ਪੱਟੇ ਪੁੱਟੇ ਸੀ ਜਾਨਵਰ, ਉਹ ਵੀ ਸੈੱਟ ਬੈਟਾ ਸਾਰਾ ਕੁਝ ਓਕੇ। ਹਾਂ, ਕਾਲੇ ਡੱਬੇ ਵਰਗੇ ਸਭ ਕਹਿੰਦੇ ਆ ਬਸ ਹਾਂ ਕੱਢੋ ਦੂਸਰਾ ਵਾਸਤੇ, ਅਸੀਂ ਰੈਡੀ ਆ। ਤੇ ਕੱਢਤੀ ਬੱਚੇ ਜੀ ਬਾਹਰ, ਠੀਕ ਹੈ ਕਿ ਨਹੀਂ? ਬਾਹਰ ਦਵਣੀ ਵੀ ਆ ਗਿਆ, ਦਵਣੀ ਨੂੰ ਵੇਖ ਕੇ ਮੈਂ ਬੱਚੇ ਕੱਢਤੇ। ਮੈਂ ਕਿਹਾ ਫਿਰ ਚੱਕਣਾ ਹੈ ਨਾ, ਨਿਗਾਹ ਨੂਗਾ ਰੱਖ ਲੈਂਦਾ ਵਿਚਾਰਾ ਬੈਠਾ ਇੱਥੇ, ਤਾਂ ਹੀ ਤਾਂ ਹੁਣ ਟਾਈਮ ਕੱਢ ਦਿੰਦਾ, ਦਵਣੀ ਨਹੀਂ ਆਉਂਦਾ, ਠੀਕ ਹੈ ਕਿ ਨਹੀਂ? ਤੇ ਆਇਆ ਪਤਾ ਹਰੇ ਢਿੱਡ ਆਇਆ, ਪਹਿਲਾਂ ਤਿੰਨੇ ਦੂਜੇ ਬੱਚੇ ਉਡਾਵਾਂਗੇ ਆਪਾਂ, ਠੀਕ ਹੈ ਜੀ। ਇੱਕ ਹਰੇ ਢਿੱਡ ਵਾਲਾ ਹੋ ਗਿਆ ਜਿਵੇਂ, ਤੇ ਇੱਕ ਹੋ ਗਿਆ ਆਪਣਾ ਹਰੀ ਗੁਲਾਬੀ ਕਾਂਤ ਵਾਲਾ ਹੋ ਗਿਆ ਜਿਵੇਂ, ਠੀਕ ਹੈ। ਤੇ ਹਰੀ ਗੁਲਾਬੀ ਕਾਂਤ ਵਾਲਾ ਬੈ ਪੁੱਤ, ਇਹ ਤੋਂ ਬਾਅਦ ਹੋ ਗਿਆ ਜੀ ਜਿਵੇਂ ਗੁਲਾਬੀ ਕਾਂਤ ਵਾਲਾ ਹੋ ਗਿਆ, ਠੀਕ ਹੈ। ਇਹ ਤਿੰਨਾਂ ਨੂੰ ਉਡਾ ਕੇ ਤੇ ਫਿਰ ਇਹ ਤੋਂ ਬਾਅਦ ਬੰਨਾਂਗੇ ਆਪਾਂ ਕਾਂਤਰਾਂ ਵਾਲਾ ਕਬੂਤਰ ਆਪਣਾ, ਹਾਂ ਸਾਤਿਆਂ ਵਾਲਾ, ਤੇ ਉਸ ਤੋਂ ਬਾਅਦ ਫਿਰ ਕੱਚ ਕੰਤ ਲਈ ਖੁੱਲੀ ਨਾਲ ਬਿਠਾ ਦਿਆਂਗੇ। ਕਿ ਇਹਨਾਂ ਨੂੰ ਬੈਠਣ ਦੇ ਉਦੋਂ ਬਾਅਦ ਇਹਨਾਂ ਨੂੰ ਛੇੜ ਲਾ ਦਿਆਂਗੇ। ਮੈਂ ਛੇੜ ਲਾ ਹੀ ਦੇਣੇ, ਆਪਾਂ ਬਿਠਾ ਕੇ ਕੀ ਕਰਨਾ ਇਹਨਾਂ ਨੂੰ ਨਾ ਯਾਰ। ਓਏ ਭੂਟੋ ਚਲੋ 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 ਚਲੋ, ਓਕੇ ਹੋਈ ਰਿਪੋਰਟ, ਠੀਕ ਹੈ। ਲੈ ਦੋਣੀ ਹੁਣ ਐ ਕਰ, ਲੈ ਕੇ ਨਾ ਲੋਈ ਮੂੰਹ ਤੇ ਤੇ ਪੈ ਜਾ ਤੇ ਕਬੂਤਰਾਂ ਦੇ ਬਾਅਦ ਨਿਗਾਹ ਵੇਚਦੀ ਰੱਖੀ, ਵਿਰਲਾਂ ਵੇਚਦੀ ਐ ਵੇਚਦੀ ਐ, ਅੰਦਰੂਨੀ ਨਿਗਾਹ ਨਾਲ ਫੀਲ ਕਰੀ ਵੀ ਕਿੱਥੇ ਫਿਰਦਾ, ਕਿੱਥੇ ਫਿਰਦਾ ਹੈ, ਠੀਕ ਹੈ ਕਿ ਨਹੀਂ? ਆ ਹਟ ਜਾ ਜੀ, ਦੀਨਾ ਤੂੰ ਨਹੀਂ ਹੈ, ਅੰਦਰੂਨੀ ਅੱਖਾਂ ਨਾਲ ਕਿੱਥੋਂ ਦੇਖ ਲਾਂਗੇ। ਉਹ ਫਿਰਦੇ ਵਾ, ਓਕੇ ਠੀਕ ਹੈ ਯਾਰ, ਬਾ ਫਿਰਦੇ ਫੁਰਦੇ ਰਹਿਣਗੇ। ਚਲੋ ਠੀਕ ਆ ਵੀ ਹੁਣ ਮੈਂ ਰੋਟੀ ਖਾਵਾਂ ਯਾਰ, ਭੁੱਖ ਵਾਹਵਾ ਲੱਗੀ ਜਾਂਦੀ ਹੈ, ਕੁਝ ਨਹੀਂ ਖਾਧਾ ਪਿਆ ਤੜਕੇ ਦਾ ਨਾ, ਪਾਣੀ ਵੀ ਨਹੀਂ ਪੀਤਾ ਜਾਂ। ਬੱਚੇ ਘੁੰਮੀ ਫਿਰੀ ਕਰ ਰਹੇ ਆ ਜੀ। ਦਮਣੀ ਜਾਵੜਾ ਮੜਾ ਮੈਨੂੰ ਭਾਗ ਗਿਆ, ਫਿਰ ਰੋਟੀ ਮੈਂ ਰੋਕ ਕੇ ਖਾ ਕੇ ਆਉਂਗਾ ਯਾਰ। ਇੱਕ ਤਾਂ ਵੀਡੀਓ ਲਾਉਣਾ ਉਦੋਂ ਪਤਾ ਨਹੀਂ ਕਿੱਧਰ ਅਦਰ ਇੱਛੋ ਜਾਂਦਾ ਆ ਜਾਂਦਾ ਇਕੱਲਾ ਹੀ, ਹਰੀ ਗੁਲਾਬੀ ਕਾਂਤ ਵਾਲਾ ਠੱਪੇ ਮਾਰਦਾ, ਤੇ ਦੂਜੇ ਦੋਵੇਂ ਥੱਲੇ ਫਿਰਦੇ ਆ। ਇਹ ਥੋੜੀ ਚਾਲ ਹੋਰ ਆ ਬੱਚੇ ਦੀ ਯਾਰ, ਇਹਦੀ ਚਾਲ ਉੱਡਣ ਵਾਲੀ ਆ ਦੂਜਿਆਂ ਨਾਲੋਂ, ਮੰਨ ਕੇ ਚੱਲ ਵੱਧ ਚੱਸ ਕਰਦਾ ਉੱਡਣ ਦੀ ਇਹ। ਤੇ ਬਾਕੀ ਬਸ ਠੀਕ ਆ ਯਾਰ, ਇਹਨਾਂ ਨੇ ਤਾਂ ਕਿੱਥੇ ਜਾਣਾ ਹਨਾ, ਮੈਂ ਜਾ ਹੀ ਆਵਾਂ ਘਰੇ ਬਾਬੇ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬ్రో। ਤੇ ਇੱਕ ਬੱਠਲ ਲਿਆਂਦਾ ਘਰੋਂ ਸਾਫ ਵਧੀਆ ਕਲੀਨ ਖਾਲੀ, ਟੋਕਰਾ ਤੇ ਜਾਲੀ ਪਈ ਅੰਦਰ, ਮੱਕੀ ਵੀ ਪਈ ਅੰਦਰ। ਬਸ ਮੈਂ ਥੋੜਾ ਜਿਹਾ ਫੋਨ ਨੂੰ ਚਾਰਜ ਲਾ ਲਾ ਹਨਾ, ਬੱਚੇ ਆਪਣੇ ਉੱਡੇ ਫਿਰਦੇ ਹੈਗੇ, ਫੋਨ ਲਾ ਲਾ ਚਾਰਜਰ ਤੇ, ਤੇ ਉਦੋਂ ਬਾਅਦ ਫਿਰ ਤੁਹਾਨੂੰ ਟਾਈਮ ਲੈਪਸ ਦੀ ਮਦਦ ਨਾਲ ਦਿਖਾਵਾਂਗੇ ਵੀ ਇਹ ਮੱਕੀ ਕਰਦੇ ਸਾਰੀ ਸਾਫ਼ ਚੰਗੀ ਤਰ੍ਹਾਂ ਕਲੀਨ ਕਰਕੇ ਟੋਕਰੇ 'ਚ ਪਾਉਣੇ ਸੁੱਕਣੀ, ਫਿਰ ਉਦੋਂ ਬਾਅਦ ਪੱਲੀ ਤੇ ਦੋ ਦਿਨਾਂ ਸੁਕਾ ਕੇ ਵਧੀਆ ਟੈਨਸ਼ਨ ਫਰੀ ਹੋ ਜਾਂਗੇ ਹਨਾ। ਲਾਸਟ ਖੁਰਾਕ ਹੀ ਹੈ, ਇਹ ਤੋਂ ਬਾਅਦ ਕੁਝ ਨਹੀਂ ਪਾਉਣਾ। ਮਤਲਬ ਵੀ ਇਹ ਵੀ ਮੱਕੀ ਵੱਡੇ ਕਬੂਤਰਾਂ ਵਾਸਤੇ ਹੈ, ਉੱਡਣ ਵਾਲਿਆਂ ਨੂੰ ਤਾਂ ਕੱਲੀ ਸਰੋਂ ਤੇ ਕਣਕ ਤੇ ਜਵਾਰ, ਤਿੰਨ ਚੀਜ਼ਾਂ ਹੀ ਹੈ। ਤੇ ਹੌਲੀ ਹੌਲੀ ਜਵਾਰ ਵੀ ਬੰਦ ਹੋ ਜੂਗੀ, ਕੱਲੀ ਸਰੋਂ ਤੇ ਕਣਕ ਰਹਿ ਜੂਗੀ, ਫਿਰ ਸਰੋਂ ਵੀ ਬੰਦ ਹੋ ਜੂ, ਫਿਰ ਕੱਲੀ ਕਣਕ ਚੱਲੂਗੀ ਉੱਡਣ ਵਾਲਿਆਂ ਨੂੰ, ਠੀਕ ਹੈ। ਤੇ ਮੈਂ ਫੋਨ ਚਾਰਜ ਕਰ ਲਾਂ ਥੋੜਾ ਜਿਹਾ, ਨਾਲੇ ਸੌਂਗ ਸੂੰਗ ਚਲਾ। ਹਾਂਜੀ ਮੇਰੇ ਵੀਰੋ, ਫੋਨ ਹੋ ਗਿਆ ਜੀ ਇੱਕੀ ਪਰਸੈਂਟ ਚਾਰਜ। ਇੱਕ ਮਿੰਟ ਹਟ ਜਾਓ, ਨਲੀ ਸੁਣ ਕਲਾਂ ਕੰਮ ਬਾਹਲਾ ਵਿਚਰ ਜਾਂਦਾ ਯਾਰ। ਅਹ ਕਬੂਤਰ ਬਣਦਾ ਬਰੋ ਛਤਰੀ ਤੇ ਆਪਾਂ ਆਪਣਾ ਉਹ ਹਰੇ ਗੁਲਾਬੀ ਸਾਤੇ ਵਾਲਾ। ਭੈਣ ਚੋ ਮੈਂ ਕਿਤੇ ਬਾਹਰ ਹੀ ਨਿਕਲ ਗਿਆ ਕੋਈ। ਕੱਚ ਕਾਂ ਤਲੀ ਆਇਆ ਮਿੱਠ ਕੇ ਤੁਝੇ ਬਾਹਰ ਕੀ ਹਵਾ ਲਗਵਾਏ। ਮੈਨੂੰ ਥੋੜੀ ਯਾਰ ਗੜਬੜ ਜੀ ਕਿਵੇਂ ਲੱਗ ਰਹੀ ਹੈ? ਨਹੀਂ ਨਹੀਂ ਸੈੱਟ ਹੈ। ਲੈ ਬਹਿ ਜਾ ਹੁਣ, ਚੁੱਪ ਕਰ, ਸਿਆਣੀ ਬਣ ਕੇ ਬਹਿ ਜਾ, ਸਿਆਣੀ ਸਿਆਣੀ ਬਣ ਕੇ, ਹਾਂ ਸਿਆਣੀ, ਓਕੇ ਹੈ। ਦੂਜੇ ਤਿੰਨੇ ਬੱਚੇ ਆਪਣੇ ਉੱਡੇ ਫਿਰਦੇ ਆ, ਠੀਕ ਹੈ। ਤੇ ਹੁਣ ਅਬ ਮੈਂ ਐਂ ਕਰਦਾ ਬੋਲੋ, ਠੀਕ ਹੈ, ਮੈਂ ਟਾਈਮ ਲੈਪਸ ਲਾ ਕੇ ਫੋਨ ਨੂੰ ਇੱਕ ਸਾਈਡ ਤੇ ਰੱਖਦਾ ਤੇ ਬਸ ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ, ਠੀਕ ਹੈ। ਸੌਂਗ ਚੱਲੀ ਜਾਂਦਾ ਪਿੱਛੇ ਹਰਜੋਤ ਦਾ ਚੰਨ ਵਰਗਾ, ਤੇ ਸਾਈਡ ਵਿਚਾਲੜ ਦਾ ਸਾਈਜ਼ ਮਿਕਸ ਅਪ ਤੇ ਸਿਰਾ ਲੱਗੀ ਜਾਂਦੀ ਹੈ, ਠੀਕ ਹੈ ਕਿ ਨਹੀਂ? ਬਸ ਇੱਥੇ ਫੋਨ ਲਾ ਕੇ ਰੱਖ ਦੂੰਗਾ ਮੈਂ ਟਾਈਮ ਲੈਪਸ ਲਾ ਕੇ, ਠੀਕ ਹੈ। ਹਾਂਜੀ ਮੇਰੇ ਵੀਰੋ, ਠੱਗੀ ਵੱਜ ਗਈ ਜੀ। ਹਾਂਜੀ ਮੱਕੀ ਹੈ ਜੀ ਇਹ, ਲਾ ਕੇ ਇੱਥੇ ਮੈਂ ਟਾਈਮ ਲੈਪਸ ਬਹੁਤ ਚਿਰ ਦਾ ਰੱਖ ਕੇ ਗਿਆ ਸੀ ਬਈ, ਆਪਦੇ ਵੱਲੋਂ ਤਾਂ ਲਾਇਆ ਮੈਂ ਟਾਈਮ ਲੈਪਸ ਤੇ ਲੱਗ ਸਲੋ ਮੋਸ਼ਨ ਗਿਆ, ਕਰਦਾ ਸੀਗਾ ਫਾਸਟ ਤੇ ਇੱਥੇ ਜਾ ਕੇ ਤਾਂ ਮੈਂ ਘੀਣੇ ਜੇ ਪਾਈ ਨਾ ਆਇਆ ਜੇ, ਦੇਖੀ ਆਏ ਆਏ ਜੇ ਹੱਥ ਜੇ ਮਾਰੀ ਨਾ ਹੌਲੀ ਹੌਲੀ ਜੇ, ਮੈਂ ਕਰਨੀ ਤਾਂ ਫਾਸਟ ਸੀ, ਉਹ ਹੌਲੀ ਗਈ, ਸਲੋ ਮੋਸ਼ਨ ਕਰਤਾ ਗਲਤੀ ਨਾਲ। ਚਲੋ ਕੋਈ ਨਾ, ਮੱਕੀ ਦਾ ਧੋ ਦੀ ਯਾਰ, ਬਸ ਥੋੜੀ ਜਿਹੀ ਰਹਿ ਗਈ, ਉਹ ਪਾ ਕੇ ਦੋ ਬਾਲਟੀਆਂ ਪਾਣੀ ਦੀਆਂ ਧੋ ਕੇ ਤੇ ਫਰੈਸ਼ ਕਰ ਦੇਣੇ, ਇੰਨੇ ਕੰਮ ਹੈਗਾ।
ਹਾਂਜੀ ਮੇਰੇ ਵੀਰੋ, ਹੋ ਗਿਆ ਜੀ ਕੰਮ ਡਨ। ਸਲੋ ਮੋਸ਼ਨ ਵਾਲਾ ਜ਼ਿਆਦਾ ਧੱਕਾ ਹੋ ਗਿਆ ਵੀ ਸੱਚੀ। ਮੈਂ ਕਦੋਂ ਦਾ ਐ ਲੱਗਿਆ ਪਿਆਗਾ ਹਨਾ। ਇੱਕ ਲਗਭਗ ਚਾਰ ਵਾਲੀ ਬੱਠਲ ਚ ਪਾਈ ਮੈਂ ਇਹ, ਮਤਲਬ ਵੀ ਇੱਕ ਗੱਟੇ ਦੇ ਚਾਰ ਹਿੱਸੇ ਬਣੇ ਬੱਠਲ ਚ, ਤੇ ਇੱਕ ਹਿੱਸੇ ਨੂੰ ਤਿੰਨ ਤਿੰਨ ਚਾਰ ਚਾਰ ਵਾਰੀ ਕੱਢਿਆ। ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਵੀਹ ਪੱਚੀ ਵਾਰੀ ਧੋਤੀ ਮੈਂ ਸਾਰੀ, ਸਮਝ ਸਕਦੇ ਹੋ, ਵੀਹ ਪੱਚੀ ਵਾਰੀ ਪਾਣੀ ਬਦਲਿਆ ਪਾ ਪਾ ਕੱਢ ਕੱਢ ਕੇ। ਤੇ ਜਦੋਂ ਜਾ ਕੇ ਵੇਖਿਆ ਉੱਥੇ ਬਈ ਸਟੋਰੇਜ ਫੁੱਲ। ਮੈਂ ਕਿਹਾ ਯਾਰ ਸਟੋਰੇਜ ਕਾਹਦੇ ਨਾਲ ਫੁੱਲ ਹੋ ਗਈ, ਟਾਈਮ ਲੈਪਸ ਤੇ ਤਾਂ ਸਟੋਰੇਜ ਫੁੱਲ ਹੁੰਦੀ ਨਹੀਂ। ਵੇਖਿਆ ਤਾਂ ਸਲੋ ਮੋਸ਼ਨ ਲੱਗੀ ਪਈ, ਤਿੰਨ ਜੀਬੀ ਦੀ ਵੀਡੀਓ ਬਣੀ ਪਈ ਭਰਾਵਾ। ਮੈਂ ਚਲ ਕੋਈ ਦਿੱਕਤ ਨਹੀਂ ਹਨਾ। ਮੱਕੀ ਧੋਤੀ ਬਰੋ, ਵਧੀਆ ਬਣਾਤੀ ਜਮਾਂ ਇੱਕ ਨੰਬਰ। ਵੱਡੇ ਕਬੂਤਰਾਂ ਵਾਸਤੇ ਸਾਰਾ ਖੁਰਾਕਾਂ ਇਸ ਨੂੰ ਦਿਖਾ ਦਿੰਦਾ ਯਾਰ ਅੰਦਰ ਚੱਲ ਕੇ। ਹੁਣ ਬਸ ਯਾਰ ਪੰਦਰਾਂ ਦਿਨ ਕਿਵੇਂ ਨਾ ਕਿਵੇਂ ਆਪਣੇ ਟੱਪ ਜਾਣ, ਉਦੋਂ ਬਾਅਦ ਕਬੂਤਰ ਕੱਢ ਲਾਂਗੇ ਆਪਾਂ। ਉਦੋਂ ਬਾਅਦ ਆਪਣੀ ਜੂਨ ਸੌਖੀ ਹੋ ਜੂਗੀ, ਦਿਮਾਗ ਸੈੱਟ ਹੋ ਜੂਗਾ ਕਬੂਤਰ ਕੱਢ ਲਏ। ਠੀਕ ਹੈ ਜੀ। ਆਪ ਇਹ ਸਰੋਂ ਮੋਸਟਲੀ ਉੱਡਣ ਵਾਲਿਆਂ ਵਾਸਤੇ, ਠੀਕ ਹੈ, ਇਹ ਉੱਡਣ ਵਾਲਿਆਂ ਵਾਸਤੇ ਵਰਤਣੀ ਆ ਆਪਾਂ। ਤੇ ਆਪ ਇਹ ਛੋਲੇ ਇਹ ਵੱਡਿਆਂ ਵਾਸਤੇ ਹੈ, ਠੀਕ ਹੈ ਜੀ। ਤੇ ਉਹ ਇਧਰ ਤਾਂ ਹੋਰ ਸਮਾਨ ਪਿਆ ਦੂਜਾ ਡਿਸਪੋਜ਼ਲਾਂ। ਤੇ ਇਧਰ ਆ ਗਿਆ ਆਪਣੀ ਜਵਾਰ, ਇਹ ਵੀ ਉੱਡਣ ਵਾਲਿਆਂ ਵਾਸਤੇ ਹੈ, ਠੀਕ ਹੈ ਜੀ। ਤੇ ਇਧਰ ਸਰੋਂ ਹੈ, ਇਹ ਵੀ ਉੱਡਣ ਵਾਲਿਆਂ ਤੇ ਵੱਡਿਆਂ ਵਾਸਤੇ, ਠੀਕ ਹੈ। ਤੇ ਇਧਰ ਆ ਗਿਆ ਬਾਜਰਾ, ਇਹ ਵੀ ਵੱਡਿਆਂ ਵਾਸਤੇ। ਇਧਰ ਆ ਗਈ ਮੱਕੀ, ਇਹ ਵੀ ਲਗਭਗ ਵੱਡਿਆਂ ਵਾਸਤੇ। ਤੇ ਇਧਰ ਆਪਣੀ ਕਣਕ ਫੇਰ ਅੱਧੀ ਤੋਂ ਥੱਲੇ ਗਈ, ਇਹ ਫੇਰ ਬਲਜੀਤ ਤੋਂ ਲਿਆਉਣੀ ਪਊਗੀ ਆਪਾਂ ਨੂੰ। ਤੇ ਆਹ ਸਰੋਂ ਵੀ ਉਹ ਕਰ ਲਗੇ ਥੋੜੀ ਜਿਹੀ ਧੁੱਪੇ ਪਾ ਸੁਕਾ ਲਗੇ, ਸਮੈਲ ਜਿਹੀ ਜਾਂਦੀ ਇਹਦੇ ਚੋਂ ਯਾਰ। ਦੂਜੀ ਤਾਂ ਸੁਕਾ ਲਈ ਸੀ ਇਹਦਾ ਚੰਗੀ ਤਰ੍ਹਾਂ, ਭੈਣ ਚੋ ਖਰਾਬ ਹੋ ਗਈ ਨਾ ਓਏ, ਉੱਲੀ ਲੱਗ ਚੱਲੀ ਪਤੰਦਰ ਦੀ ਨੂੰ ਓਏ। ਧੁੱਪੇ ਰੱਖ ਕੇ ਚਲੋ ਇਹਨੂੰ ਆਪਾਂ ਇੱਕ ਮਿੰਟ। ਓਕੇ ਹੋ ਗਈ ਜੀ ਰਿਪੋਰਟ। ਮਾੜੀ ਮੋਟੀ ਸਰੋਂ ਸੀ ਜਿਹੜੀ ਉਹਨੂੰ ਵੀ ਪਾਤਾ ਪਾ ਸੁੱਕਣਾ। ਤੇ ਹੁਣ ਜਦੋਂ ਉਹ ਮੱਕੀ ਚੋਂ ਪਾਣੀ ਚੰਗੀ ਤਰ੍ਹਾਂ ਨੁੱਚੜ ਗਿਆ, ਉਦੋਂ ਬਾਅਦ ਸਰੋਂ ਚੱਕ ਕੇ ਬਾਲਟੀ 'ਚ ਪਾ ਕੇ ਫਿਰ ਉਹ ਮੱਕੀ ਨੂੰ ਪੱਲੀ ਤੇ ਪਾ ਕੇ ਸੁਕਾਵਾਂਗੇ ਧੁੱਪੇ। ਐਡੀ ਕਿ ਜ਼ਿਆਦਾ ਕਰੜੀ ਧੁੱਪ ਹੈ, ਦੋ ਦਿਨਾਂ 'ਚ ਪੂਰੀ ਚੰਗੀ ਤਰ੍ਹਾਂ ਸੁੱਕ ਜਾਣੀ ਹੈ, ਠੀਕ ਹੈ। ਬਾਕੀ ਬੱਚੇ ਆਪਣੇ ਬੈਠ ਗਏ ਬਰੋ ਆ ਕੇ, ਹਾਂ ਤਿੰਨ ਹੀ ਉੱਡੇ ਸੀਗੇ, ਮਤਲਬ ਉਡਾਏ ਸੀਗੇ ਤੇ ਤਿੰਨੇ ਦੇ ਤਿੰਨੇ ਹੀ ਆ ਕੇ ਬੈਠ ਗਏ। ਘੰਟਾ ਡੇਢ ਘੰਟਾ ਦੋ ਘੰਟੇ ਉੱਡੇ ਮੇਰੇ ਹਿਸਾਬ ਨਾਲ ਤਾਂ। ਹੋ ਹੋ ਚੱਤ ਔਖਾ ਹੁੰਦਾ ਓਏ ਬਾਬੇ। ਹਾਂਜੀ ਮੇਰੇ ਵੀਰੋ, ਅੱਜ ਵੀ ਨੀ ਦਿਨ ਟੱਪੀ ਜਾਂਦਾ, ਅੱਜ ਵੀ ਔਖੇ ਹੋਈ ਜਾਂਦੇ ਆ ਜੀ। ਪਹਿਲਾਂ ਬਾਹਰ ਪਿਆ ਰਿਹਾ, ਫਿਰ ਅੰਦਰ ਆ ਕੇ ਪੈ ਗਿਆ, ਹੁਣ ਫੇਰ ਠੰਡ ਲੱਗਣ ਲੱਗ ਗਈ, ਹੁਣ ਫੇਰ ਬਾਹਰ ਆ ਕੇ ਪੈਣਾ। ਸਹੀ ਸਵਾਦ ਆਊਗਾ। ਅੱਧਾ ਮੰਜਾ ਧੁੱਪੇ, ਅੱਧਾ ਮੰਜਾ ਛਾਵੇਂ, ਠੀਕ ਹੈ ਕਿ ਨਹੀਂ? ਵਾਟਰ ਬੋਟਲ ਲੈ ਚੱਲ ਗਏ ਆਪਣੀ, ਤੇ ਆਪਣੇ ਕੁੱਬੇ ਜੇ ਮੰਜੇ ਤੇ ਵਿਸ਼ਰਾਮ ਅਵਸਥਾ ਚ ਹੋਏ, ਕੁਝ ਨਹੀਂ ਕੀਤਾ ਹੁੰਦਾ, ਬਸ ਉਹ ਖੁਰਾਕ ਉੱਥੇ ਦੇ ਉੱਥੇ ਪਏ ਤਾਂ ਆਪਾਂ ਇੱਥੇ ਦੇ ਇੱਥੇ ਪਏ ਹੈਗੇ, ਇੰਨੇ ਹੀ ਕੰਮ ਹੈ। ਅੰਦਰ ਗੀਤ ਚੱਲੀ ਜਾਂਦੇ, ਬਾਹਰ ਆਪਾਂ ਪਏ ਆ। ਹਾਂਜੀ ਮੇਰੇ ਵੀਰੋ, ਤੇ ਆਪਣੀ ਸਰੋਂ ਤਾਂ ਸੁੱਕ ਗਈ ਬਈ, ਹੁਣ ਮੱਕੀ ਨੂੰ ਕਰ ਦਗੇ ਯਾਰ, ਉਦੋਂ ਬਾਅਦ ਧੁੱਪ ਚੱਲ ਜੂਗੀ, ਮੁੜ ਕੇ ਫਿਰ ਉਹਨੇ ਉਹ ਖਰਾਬ ਹੋ ਜੂ। ਹੁਣ ਇਹ ਤਾਂ ਕੋਈ ਚੱਕਰ ਨਹੀਂ, ਥੋੜੀ ਰਹਿ ਗਈ ਤਾਂ ਪਾ ਦਾਂਗੇ ਦੋ ਚਾਰ ਦਿਨਾਂ ਚ ਆਪਾਂ ਕਬੂਤਰਾਂ ਨੂੰ। ਪਰ ਕੋਈ ਦਵਾਈ ਦੂਈ ਲਵਾਂ ਯਾਰ ਉੱਠ ਕੇ ਨਾ ਯਾਰ, ਐ ਨਹੀਂ ਸਰੀਰ ਬਾਬੇ ਬਾਲ ਹੁੰਦਾ ਜ਼ਿਆਦਾ, ਸਰੀਰ ਨਾ ਡਾਊਨ ਹੀ ਹੋ ਜਾਂਦਾ, ਡਾਊਨ ਹੀ ਹੋ ਜਾਂਦਾ, ਸੱਚੀ ਝੂਠ ਨਹੀਂ ਬੋਲਦਾ। ਬਾਹਰ ਨਹੀਂ ਕੋਈ ਗੋਲੀ ਗਾਲੀ। ਇੱਕ ਮਿੰਟ ਖੜ ਜਾ, ਭਾਲਾਂ ਕੋਈ ਦੁੱਖ ਦਰਦ ਦੀ ਦਵਾਈ ਅੰਦਰ। ਹੁਣ ਰੱਬ ਰਾਖਾ। ਹਾਂ, ਆਹ ਹੱਲ ਕਰੂਗੀ ਯਾਰ। ਇਹ ਚ ਡਾਊਂਟਰ ਪਈ ਆ ਮਾੜੀ ਜੀ, ਇਹ ਤੇ ਚੀਜ਼ ਹੀ ਪੱਟ ਪਈ ਆ। ਹਾਂ, ਤੇ ਚੱਤ ਕੰਮ ਹੋ ਜਾਂਦਾ ਯਾਰ, ਭੈਣ ਚੋ ਕੱਲੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੋਈ ਯਾਰ, ਭੈਣ ਦੀ ਲਾਨਾ। ਚਲੋ ਇੱਕ ਮਿੰਟ ਖੜ ਜਾਓ, ਦਵਾਈ ਲਾਵਾਂ ਪਹਿਲਾਂ ਦੋ ਚਾਰ ਗੋਲੀਆਂ ਇਕੱਠੇ, ਇੱਕ ਗੋਲੀ ਦਾ ਕੀ। ਹਾਂਜੀ ਮੇਰੇ ਵੀਰੋ, ਆ ਕੇ ਹੋ ਗਈ ਰਿਪੋਰਟ। ਬਾਹਰ ਚ ਕਿਹੜਾ ਆ ਗਿਆ ਬੰਦਾ, ਦੇਖੀਏ। I card ਹੁਣ ਬਈ ਜਿਹੜਾ ਬੰਦਾ ਮਿਲਣਾ ਉਹ ਆਪਣੇ ਕੋਲ I card ਲੈ ਕੇ ਆਉਣਾ ਪੈਂਦਾ। ਦੇਖੋ ਜਿਵੇਂ ਆਹ ਭਰਾ ਲੈ ਕੇ ਆਇਆ। Oh my God, Apple International School. Mm, smart classes, bro. Smart school? Yes. Okay. Paper ਕਰਕੇ ਇੱਧਰ ਹੀ ਆ ਗਿਆ ਫਿਰ। ਲਓ ਜੀ, ਇਹ ਭਰਾ ਰੋਡ ਆਏ ਤੋਂ ਆਉਂਦਾ ਹੁੰਦਾ ਹਨਾ, ਪੇਪਰ ਕਰਕੇ ਕਹਿੰਦਾ ਇੱਧਰ ਆ, ਘਰੇ ਆ, ਕੀ ਕਰਾਂਗੇ। ਮੈਂ ਕਿਹਾ ਚੱਲ ਵਧੀਆ ਹੋਇਆ, ਕੋਈ ਨਾ ਆ ਗਿਆ ਤਾਂ ਚੰਗਾ ਹੋਇਆ। ਮੈਂ ਕਿਹਾ ਇੱਧਰ ਮੱਕੀ ਮੁੱਕੀ ਆਪਣੀ ਪਾ ਦੀ ਸੁੱਕਣੀ ਹੈ ਨਾ। ਓਕੇ ਰਿਪੋਰਟਾਂ ਦੋ ਦਿਨਾਂ ਕੱਲ ਸ਼ਾਮ ਤੱਕ ਪੂਰੀ ਸੁੱਕ ਜਾਣੇ ਨੇ ਵਧੀਆ, ਫਿਰ ਉਹਨੂੰ ਸਟੋਰ ਕਰਕੇ ਰੱਖ ਦਿਆਂਗੇ। ਹਾਂਜੀ ਮੇਰੇ ਵੀਰੋ, ਗਿਫਟ ਕਿੱਥੋਂ ਹਰਾ ਕਰੀਏ ਜੀ? ਕਲਪਨਾ ਪੈ ਗਈ, ਪੈ ਗਈ, ਪੈ ਗਈ ਮੇਰੇ ਵੀਰੋ। ਗਿਫਟਾਂ ਵਾਸਤੇ ਪੈਸੇ ਹੈ ਨਹੀਂ। ਕਿਸੇ ਯਾਰ ਮਿੱਤਰ ਦਾ ਬਰਥਡੇ ਸੀਗਾ, ਉਹ ਤਾਂ ਐਡਾ ਕੋਈ ਸੋਚਿਆ ਨਹੀਂ ਆਪਾਂ ਕਦੇ ਹਨਾ, ਚੱਲ ਫਿਰ ਵੀ ਉਹ ਕਿੱਥੋਂ ਗਿਫਟ ਹਰਾ ਕਰਾਂ। ਹੁਣ ਮੈਂ ਸੋਚੀ ਜਾਂਦਾ ਵੀ ਇੱਥੋਂ ਕੀ ਕੱਢ ਕੇ ਦੇਵਾਂਗੇ, ਕੁਝ ਖਾਣ ਖੂਨ ਨੂੰ ਲੈ ਜਾ। ਜਿਹੜਾ ਬਾਹਰੋਂ ਚਾਕਲੇਟਾਂ ਹੀ ਆਈਆਂ ਸੀ, ਮੈਂ ਤਾਂ ਕਹਿਣਾ ਉਹ ਲੈ ਚੱਲਦੇ ਆ, ਪੰਗਾ ਤਾਂ ਹੋਣਗੇ ਇੱਥੇ ਖੜ ਜਾ। ਇੱਕ ਫਿਰ ਨਹੀਂ, ਇੱਕ ਮਿੰਟ, ਹਾਂ ਖੇਡਣ ਚ ਪਈ ਆ, ਖੜ ਜਾ। ਕਿਹੜੀ ਲੈ ਕੇ ਜਾਈਏ? ਸੋ ਮੈਨੀ ਚਾਕਲੇਟਸ ਪਈਆਂ ਬਾਬਿਓ। ਨਹੀਂ ਨਹੀਂ, ਖੜ ਜਾ ਇੱਕ ਮਿੰਟ ਰੁਕੋ, ਇਹਨਾਂ ਚੋਂ ਕੋਈ ਇੱਕ ਲੈ ਚੱਲਦੇ ਆ ਯਾਰ। ਆਹ ਲੈ ਚੱਲਦੇ ਆ, ਚਿੱਟੀ ਜਿਹੀ ਨਾ, ਚਿੱਟੇ ਦੁੱਧ ਵਾਲੀ। ਸਾਰੀਆਂ ਹੈ ਤਾਂ ਕੰਪਨੀ ਮੇਡ ਹੀ ਉਹਦੇ ਅੱਖ ਨੂੰ। ਮੈਂ ਤਾਂ ਵਿਆਹ ਵੀ ਵਿੱਚ ਆ ਗਿਆ, ਮੈਂ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਭੁੱਲ ਭਾਲੀ ਮੇਰੇ ਕੋਲ ਪੰਗਾ, ਮੇਰੇ ਤਾਂ ਅੱਜ ਯਾਦ ਆਈ ਹੈ। ਇੱਕ ਕੋਈ ਪੈ ਖੜ ਜਾ, ਚਲੋ ਇੱਕ ਮਿੰਟ, ਮੈਂ ਲੇਟ ਹੋਈ ਜਾਣਾ ਅੱਜ। ਇੱਕ ਉਧਰ ਹੁੱਡੀ ਵੀ ਚੱਕ ਲਈਏ ਕੋਈ ਪਾਉਣ ਨੂੰ ਯਾਰ, ਆਹ ਨਾ ਚੱਕ ਲਈਏ, ਉਹ ਵੀ ਉਹਦੀ ਹਨਾ। ਚਲੋ ਜੀ, ਹੋਇਆ ਇਹ ਕੈਮ, ਹੁੱਡੀ ਸਾਡੀ ਪਾਇਆ ਇਹ ਨਵੀਂ।
ਫਿਰ ਚੱਲਦੇ ਆ, ਮੁੰਡੇ ਨੂੰ ਪਿੰਡ ਛੱਡ ਕੇ ਆਉਣੇ ਆ। ਮੈਂ ਕਿਹਾ ਇਕੱਲਾ ਜਾਊਗਾ ਵਿਚਾਰਾ, ਉਧਰ ਨੂੰ ਤੁਰੇ ਜਾਵਾਂਗੇ ਨਾਲ ਇਹਦੇ ਮੋਟਰਸਾਈਕਲ ਤੇ ਆਪਾਂ, ਠੀਕ ਹੈ ਕਿ ਨਹੀਂ? ਤੇ ਤੁਹਾਡੇ ਪਿੰਡ ਹੈ ਨਹੀਂ ਭਾਜੀ, ਸੱਚ ਕੇ ਹੈਗੀ ਆ?
ਰਖਾਵਾਂਗੇ ਬਾਈ ਹਜੇ।
ਰਖਾਉਂਗੇ? ਛੱਡਾਂਗੇ ਕੋਈ ਨਾ, ਤੁਹਾਡੇ ਪਿੰਡ ਵਧੀਆ ਯਾਰ, ਤੁਹਾਡੇ ਉਧਰ ਬਹੁਤ ਵਧੀਆ ਬਾਜ਼ੀਆਂ ਹੁੰਦੀਆਂ ਹੈਗੀਆਂ। ਤੋ ਚੱਲਦੇ ਆਂ ਜੀ, ਤੇ ਬੱਚੇ ਆਪਣੇ ਬੈਠੇ ਆ ਬਾਹਰ, ਤੇ ਹੋਪ ਸੋ ਆਉਂਦੇ ਤੱਕ ਵੀ ਇੱਥੇ ਹੀ ਬੈਠੇ ਰਹਿਣੇ, ਠੀਕ ਹੈ ਕਿ ਨਹੀਂ? ਤੇ ਨਹੀਂ ਨਾ ਬੈਠੇ ਹੋਣਗੇ ਤਾਂ ਆਪਦੀ ਉਹਦੇ ਆਖਣ ਨੂੰ ਕੀਤੀ ਦਾ ਫਲ ਪਾਉਣਗੇ ਫਿਰ, ਹੈਂ ਕਿ ਨਹੀਂ? ਚਲੋ ਇੱਕ ਮਿੰਟ ਬਾਈਕ ਕੱਢੀਏ ਬਾਹਰ, ਜਿੰਦੇ ਕੁੰਡੇ ਦੇਵਾਂ ਮੈਂ ਲਾ ਤੇ ਆ ਕੇ ਕਰਾਂਗੇ ਬਾਬੂ ਕੀ ਬਣਦਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਮਾੜਾ ਮੋਟਾ ਖਾ ਪੀ ਲਈਏ ਕੁਛ। ਲੱਗਦੇ ਹੱਥ ਪਈ, ਮੈਂ ਕਿਹਾ ਇੱਧਰੋਂ ਵੀਡੀਓ ਵੀ ਅਪਲੋਡ ਕਰ ਚੱਲੀਏ। ਦਿਨ ਬੜੇ ਲੰਡੂ ਜਿਹੇ ਹੋਏ ਪਏ ਆ ਨਾ ਬਾਬੇ, ਟਪਾਉਣਾ ਹੀ ਔਖੇ ਆ ਭੈਣ ਚੋ। ਚਲੋ ਚੱਲਦੇ ਆ ਥੱਲੇ, ਵੀਡੀਓ ਅਪਲੋਡ ਕਰਤੀ, ਫਾਈਵ ਜੀ ਫ੍ਰੀ ਆ ਨਾ, ਫਿਰ ਤੁਹਾਨੂੰ ਪਤਾ ਹੁਣ ਸਾਰੇ ਪਾਸੋਂ ਕਿਰਸ ਨਾਲ ਚੱਲਣਾ ਪੈਂਦਾ, ਪੈਸੇ ਇੰਟਰੀਆਂ ਉਂਟਰੀਆਂ ਜਿਹਾ ਜ਼ਿਆਦਾ ਲੱਗਦੇ ਹੁਣ ਬਈ ਹਨਾ, ਐਡਜਸਟਮੈਂਟ ਕਰਨੀ। ਹਾਂਜੀ ਦੋਸਤੋ, ਪਹੁੰਚ ਗਏ ਜੀ ਇੱਧਰ, ਤੇ ਬੱਚੇ ਬੈਠੇ ਆ ਜੀ ਕਿ ਵਾ ਬੈਠੀ ਐ? ਹੁਣੇ ਤੂੰ ਐ ਬਾ ਫਿਰ ਬੈਠੀ ਆ ਬਈ ਮੇਰੇ ਹਿਸਾਬ ਨਾਲ, ਬਸ ਲਾਉਣੇ ਹੈਗੇ। ਤੇ ਇਹਨੂੰ ਅੱਜ ਕਰਾ ਐਂ ਇਕੱਠੀ ਕਰ ਦਿਆਂਗੇ, ਠੀਕ ਆ? ਆਪਾਂ ਅੱਜ ਐਂ ਇਕੱਠੀ ਕਰਕੇ ਇਹਨੂੰ ਤੇ ਕੱਲ ਨੂੰ ਫੇਰ ਬਸ ਧੁੱਪੇ ਖਿਲਾਰ ਦਾਂਗੇ। ਕੱਲ ਨੂੰ ਆਥਣ ਤੇ ਇਹਦਾ ਮਰੂੰਡਾ ਬਣ ਜਾਣਾ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਦੇ ਧੁੱਪ ਹੁੰਦੀ ਹੈਗੀ। ਅੱਜ ਹੀ ਲੇਟ ਹੋ ਗਏ ਥੋੜੇ ਜਿਹੇ ਤੇ ਸੁਕਾਉਣ ਲੱਗੇ, ਤੇ ਨਹੀਂ ਤਾਂ ਗੱਲ ਬਣ ਜਾਣੀ ਸੀਗੀ। ਬਾਕੀ ਇੱਧਰ ਆ ਤਾਂ ਜਮੀ ਖਰਾਬ ਹੀ ਹੋ ਚੱਲੀ ਸੀ ਜਿਹੜੀ ਬਾਲਟੀ 'ਚ ਰਹਿ ਗਈ ਸੀਗੀ, ਇਹ ਤਾਂ ਉੱਲੀ ਲੱਗ ਚੱਲੀ ਸੱਚੀ, ਮੁਸਕ ਮਾਰਨ ਲੱਗ ਗਈ। ਝੋਨੇ 'ਚ ਨਹੀਂ ਪਦਾਨ ਪਾਉਂਦੇ ਹੁੰਦੇ, ਉਹੋ ਜਿਹਾ ਮੁਸਕ ਮਾਰੇ ਉਹ 'ਚ ਸੌਂ ਲੱਗੇ। ਫਿਰ ਧੁੱਪ ਲਵਾਈ ਜੀ। ਹਾਂ ਮੇਰੇ ਵੀਰੋ, ਸੋੜ ਦੀ ਜੀ ਲਾਈਟਾਂ ਲੂਟਾਂ, ਫਿਰ ਦਾਣੇ ਪਾਉਣੇ ਆਪਾਂ। ਚੱਕ ਚੋਬਰਾ ਪੱਲੀ ਛੇਤੀ ਛੇਤੀ ਓਏ, ਸਾਰੇ ਖੁੱਡਾਂ 'ਚ ਖਿਲਾਰ ਦੇ ਆ ਜਿੰਨੀ ਪਈ ਐ, ਸਾਰੇ ਖੁੱਡਾਂ 'ਚ ਸਿੱਟ ਦੇ ਇੱਕ ਇੱਕ ਬੱਠਲ। ਆਪ ਤਾਂ ਤੁਸੀਂ ਖਾ ਹੀ ਜਾਓਗੇ ਤਾਂ ਪਤਾ ਹੀ ਐ। ਤੇ ਪਾਣੀ ਬਈ ਪਾਤਾ ਸਾਰੇ ਪਾਸੇ, ਹੌਟ ਵਾਟਰ ਘਰੋਂ ਲਿਆਂਦਾ ਸੀਗਾ ਮੈਂ, ਉਹ ਨਿਬੇੜਤਾ ਕੰਮ ਤੇ ਬਾਅਦ ਦਾਣੇ ਰੱਖਦੇ ਆਪਾਂ। ਤੇ ਉਦੋਂ ਪਹਿਲਾਂ ਸਾਰਾ ਸਮਾਨ ਸਾਂਭ ਦਗੇ। ਇੱਕ ਤਾਂ ਇਹਨੂੰ ਇਕੱਠੀ ਕਰ ਦਈਏ, ਰਾਤ ਨੂੰ ਤਰੇਲ ਤਰੂਲ ਵੀ ਪੈ ਸਕਦੇ, ਬਾਕੀ ਮੀਂਹ ਵੀ ਪੈ ਸਕਦਾ, ਬੱਦਲ ਜਿਹਾ ਬਣਿਆ ਪਿਆ। ਤਾਂ ਦੂਜੇ ਭਾਂਡੇ ਟਿੰਡੇ ਵੀ ਚੱਕ ਦਈਏ। ਹਾਂ, ਇੱਧਰ ਜੇ ਕੀ ਵੜਦਾ ਫਿਰਦਾ, ਕੀ ਕਰਦਾ ਫਿਰਦਾ ਹੈ ਕੀ? ਲਓ ਜੀ, ਕਰ ਰੱਖੀਏ ਦਾਣੇ ਜੀ, ਆਹ ਫੜੋ ਜੀ।
ਹਾਂਜੀ।
ਹਾਂਜੀ, ਟਰੇਆਂ ਸਾਈ ਬਣੀਆਂ ਤਾਂ ਵੀ ਚੱਕਣਾ ਹੁੰਦਾ ਇੱਥੋਂ ਆਪਾਂ, ਠੀਕ ਹੈ ਕਿ ਨਹੀਂ?
ਬੜੀਆਂ ਪੰਗਾਂ ਹੁੰਦੀਆਂ ਨਾ ਤੜਕੇ ਨੂੰ।
ਹਾਂਜੀ ਹਾਂਜੀ, ਰੱਬ ਨੇ ਬਣਾਈਆਂ ਜੋੜੀਆਂ ਆਪਾਂ ਭੰਗੜੇ ਦੇ ਨਾਲ ਘੋੜੀਆਂ।
ਨਾਲ ਪ- ਪਾਓ ਭੰਗੜੇ ਦੇ ਨਾਲ ਪੀਓ ਬੀੜੀਆਂ।
ਆਇਓ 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 ਪੁੱਤ, ਸਾਰਾ ਮੁਹਾਵਰਾ ਹੀ ਬਦਲਦਾ ਤੂੰ ਤਾਂ, ਬਸ ਕਰ, ਦੂਜੇ ਕਿਤੇ ਰੱਖ ਤੀੜੇ ਪਏ ਮਰੀ ਕੱਪ ਜੇ ਤੂੰ।
ਲਓ ਜੀ, ਖੋਡਾ ਨੰਬਰ ਦੋ ਪਿੰਜਰੀਆਂ ਵਾਲਾ, ਪਿੰਜਰੀਆਂ ਵਾਲਾ।
ਹਾਂਜੀ, ਖੋਡਾ ਨੰਬਰ ਦੋ ਜੀ। ਆਇਓ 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 ਪੁੱਤ।
ਅਪ ਦਾ ਲੌੜਾ ਫੀਮੇਲਸ ਵਾਲਾ।
ਨਹੀਂ ਜੀ, ਫੀਮੇਲਸ, ਫੀਮੇਲਸ ਵਾਲਾ। ਹਾਂਜੀ, ਓ ਮਾਈ ਗॉड, ਵੈਰੀ ਚਟਾਰੇ ਵਿੱਚ ਚਾਰ ਬੰਦਿਆਂ ਦਾ ਸੁਭਾਅ ਦਾ ਜੀ ਇਸ ਲੱਗੀ ਪਈ ਹੈ।
ਲੱਗੀ।
ਠੀਕ ਹੈ, ਠੀਕ ਹੈ ਜੀ, ਰੱਖ ਦੇ ਜੀ।
ਐ ਕੱਟ ਦਿੰਨੇ ਆ ਏ।
ਨਹੀਂ ਨਹੀਂ, ਕੋਈ ਗੱਲ ਨਹੀਂ। ਆਇਓ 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 ਪੁੱਤ, ਆਇਓ ਆਇਓ ਬਾਹਰ।
ਤਵਣੀ ਸਖਤ ਮਾਰ। ਕ- ਕਰੀ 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 ਏ।
ਬਸ ਕਰ।
ਹੋਰ ਜੀ।
ਆਇਓ ਆਇਓ, ਆਪਾਂ ਆਪਾਂ ਫੋਰ ਫੋਰ ਕਰਨੇ ਆ, ਬੋਲ ਤਾਂ ਮਾਰਦੇ ਨਹੀਂ। ਆਇਓ ਆਇਓ ਆਇਓ, ਬਸ।
ਆ ਐ ਦਵਣੀ, ਐ ਦਵਣੀ।
ਹੋ ਗਿਆ।
ਲਿਆ ਦੇ ਮਿੰਦਰ ਤੋਂ, ਲਿਆ ਦੇ ਮਿੰਦਰ ਤੋਂ।
ਆਏ ਬੱਚਾ,
ਇਹ ਵੜਕ ਬੰਦ ਨਹੀਂ ਹੁੰਦੀ ਜਿੰਨਾ ਚਿਰ ਉਹ ਨਹੀਂ ਲੈ ਕੇ ਦਿੰਦਾ, ਜਿੰਨਾ ਚਿਰ ਲੈ ਕੇ ਦਿੰਦਾ ਮਨਪ੍ਰੀਤ ਬੰਦ ਨਹੀਂ ਹੁੰਦੀ ਵੀਡੀਓ, ਐਂ ਚੱਲੂਗੀ,
ਬੰਦ ਹੀ ਪਈ ਹੈ। ਵੀਡੀਓ ਦਾ ਬੰਦ ਹੀ ਹੈ, ਲਸਣ ਤੂੰ ਕਰੀ ਜਾਂਦਾ।
ਚੱਲੀ ਜਾਂਦੀ ਹੈ।
ਬੰਦ ਕਰ ਦੇ ਕੰਮ ਸਪੇਸ
ਐ ਨਹੀਂ ਚੱਲੂ ਤਾਂ ਜਿੰਨਾ ਚਿਰ ਜਿੰਨਾ ਪੰਜ ਨਹੀਂ ਦਿੰਦਾ ਉਹਨਾਂ ਚਿਰ ਚੱਲੂਗੀ ਬਈ ਇਹ ਤਾਂ।
ਰੋਕ ਦੇ, ਰੋਕ ਦੇ।
ਨਹੀਂ ਕਿੰਨੇ ਕਿੰਨੇ ਤੇ ਡੀਲ ਹੋ ਗਈ?
ਦਸ ਦੇ ਜੀ।
ਦਸਾਂ ਤੇ? ਨਹੀਂ ਮੇਰੀ ਚੱਲ ਦਸਾਂ ਦੀ ਆਪਣੀ ਰੱਖ ਯਾਰ ਭੈਣ ਬਰੋਬਰ
ਹਾਂ, ਕੱਲੇ ਮੇਰੀ ਇਹ ਆਪਦਾ ਹਿਸਾਬ ਆਪ ਲਾਣਾ ਹੁੰਦਾ ਮੱਕੀ ਦਾ।
ਆਪਦਾ ਆਪਣਾ।
ਆਇਓ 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 ਪੁੱਤ।
ਖੁੱਡਾ ਨੰਬਰ ਪੰਜ ਜੀ।
ਓਕੇ ਹੋ ਗਈ ਰਿਪੋਰਟ, ਸਾਰੇ ਕਬੂਤਰਾਂ ਨੂੰ ਦਾਣਾ ਐਂਡ ਪਾਣੀ ਡਨ ਹੈ ਜੀ। ਹਾਂਜੀ, ਆਖੇ ਜੀ ਬਾਏ ਬਾਏ।
ਓਕੇ ਸਰ।
ਇਹ ਵੀ ਤਾਂ ਨਾ ਮਿਲਣਾ ਤਾਂ ਨਹੀਂ ਤਾਂ ਕੱਲ ਤਾਂ ਨਹੀਂ ਤਾਂ ਅੱਜ ਤਾਂ ਰਾਤ ਤਾਂ ਆਈ ਹੈ ਨਾ ਯਾਰ ਤਾਂ ਕੀ ਹੈ।
ਜ਼ਮੀਨ ਹੈ ਨਾ ਜ਼ਮੀਨ, ਨਾ ਜ਼ਮੀਨ ਹੈ ਨਾ ਜ਼ਮੀਨ।
ਠੀਕ ਹੈ ਠੀਕ ਹੈ, ਓਕੇ ਜੀ, ਬਾਏ ਬਾਏ, ਗੁੱਡ ਨਾਈਟ। ਠੀਕ ਹੈ ਕਿ ਨਹੀਂ? ਬਾਲੀਆਂ ਚਗਲਾ ਦਿੱਤ ਰੱਬ ਨੇ ਸੌ ਲੱਗੇ ਸੰਭਾਲ ਕੇ ਰੱਖੇ ਉਹਨਾਂ ਨੂੰ। ਹਾਂ ਸੀ ਮੇਰੇ ਵੀਰੋ, ਆ ਗਿਆ ਸੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ। ਓਕੇ ਰਿਪੋਰਟਾਂ, ਪੀਣ ਨੂੰ ਵਾਟਰ ਲਿਆਂਦਾ ਤੇ ਸਾਰਾ ਕੁਝ। ਬਸ ਇੱਧਰ ਕਬੂਤਰਾਂ ਦਾ ਵੀ ਕੰਮ ਓਕੇ ਆ ਹਨਾ, ਮੰਨ ਕੇ ਚਲੋ ਓਕੇ ਤਾਂ ਕੀ, ਬਸ ਦਾਣਾ ਪਾਣੀ ਹੋ ਗਿਆ, ਲਾਈਟਾਂ ਲੂਟਾਂ ਭਜਾ ਦਿੰਨੇ ਆ, ਲੋਕ ਲੱਗੇ ਐ। ਮੱਕੀ ਆਪਣੀ ਅੰਦਰ ਸਾਂਭਤੀ, ਕੱਲ ਨੂੰ ਚੱਕ ਕੇ ਫੇਰ ਉਹ ਕਰ ਦਿਆਂਗੇ, ਸੁਕਾ ਦਿਆਂਗੇ ਉਹਨੂੰ ਹਨਾ। ਤੇ ਇੰਨੇ ਹੀ ਕੰਮ ਹੈ ਤੇ ਬਾਕੀ ਬਸ ਠੀਕ ਹੈ। ਵੇਟ ਹੈ ਬਾਜੀਆਂ ਦੀ ਬ్రో, ਕਾਫੀ ਟਾਈਮ ਤੋਂ ਵੇਟ ਵੇਟ ਵੇਟ। ਹੁਣ ਬਸ ਸਬਰ ਜਿਹਾ ਹੁੰਦਾ ਨਹੀਂ, ਹੁਣ ਤਾਂ ਐਂ ਲੱਗਦਾ ਵੀ ਇਕੱਠੇ ਹੀ ਨਾ ਆ ਵੀਹ ਪੱਚੀ ਦਿਨ ਇਕੱਠੇ ਹੀ ਲੰਘ ਜਾਣ, ਇੱਕੇ ਦਾ ਵੀ ਫਾਰਵਰਡ ਹੋ ਜੇ ਵੀਹ ਪੱਚੀ ਦਿਨ ਜ਼ਿੰਦਗੀ ਅੱਗੇ ਸਿੱਧਾ। ਬਸ ਗਰਮੀ ਜੀ ਆ ਹੀ ਜਾਵੇ ਹੁਣ ਤਾਂ ਵੀ ਇੱਕੇ ਦਮ ਹੀ ਚਾਲੀ ਕੁ ਡਿਗਰੀ ਹੋਏ ਨਾ, ਨਿਆਰਾ ਆ ਜੇ। ਬਾਕੀ ਠੀਕ ਹੈ, ਬਸ ਜਾਨਵਰ ਜਾਨਵਰ ਸੈੱਟ ਆ ਆਪਣੇ ਸਾਰੇ ਹਨਾ, ਆਪਣੇ ਮਿੱਤਰਾਂ ਕੋਲੇ ਵੀ, ਸਾਰਿਆਂ ਕੋਲੇ ਤੇ ਆਪਣੇ ਕੋਲੇ ਵੀ, ਮਤਲਬ ਵੀ ਜਿੰਨੇ ਕ ਆਪਾਂ ਮੰਨਦੇ ਆ, ਜਿਹਨਾਂ ਨੂੰ ਆਪਾਂ ਆਪਦਾ ਮੰਨਦੇ ਆ, ਠੀਕ ਹੈ ਕਿ ਨਹੀਂ? ਤਾਂ ਕਰਕੇ ਜਿਹੜੇ ਖੁੱਡਿਆਂ 'ਚ ਆਪਾਂ ਵੀ ਆਪਦੇ ਮੰਨਦੇ ਆ ਵੀ ਹਾਂ ਉਹ ਖੁੱਡਾ ਵੀ ਆਪਣਾ ਤੇ ਇਹ ਖੁੱਡਾ ਵੀ ਆਪਣਾ, ਠੀਕ ਹੈ ਕਿ ਨਹੀਂ? ਉਹ ਚਾਰ ਪੰਜ ਮਿੱਤਰ ਹੀ ਆ ਬਸ ਆਪਣੇ, ਕੋਈ ਬਾਹਲੇ ਜ਼ਿਆਦੇ ਹੈ ਨਹੀਂਗੇ। ਤੇ ਓਕੇ ਆ, ਬਸ ਠੀਕ ਆ ਬ్రో, ਕੱਲ ਨੂੰ ਮਿਲਦੇ ਹਾਂ ਜੀ ਉੱਠੇਗਾ ਤਾਂ ਜੀ। ਠੀਕ ਹੈ, bye bye, good night, love you ਸਾਰਿਆਂ ਨੂੰ।